ਸਾਬਕਾ ਕੇਂਦਰੀ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਅੱਜ ਵਿਧਾਨ ਸਭਾ ਹਲਕਾ ਬੁਢਲਾਡਾ ਅੰਦਰ ਹੜ੍ਹਾਂ ਦੀ ਮਾਰ ਝੱਲ ਰਹੇ ਵੱਖ-ਵੱਖ ਪਿੰਡਾਂ ਦਾਤੇਵਾਸ, ਰੰਗੜਿਆਲ, ਜਲਬੇੜਾ, ਬਰੇਟਾ ਆਦਿ ਪਿੰਡਾਂ ਦਾ ਦੌਰਾ ਕੀਤਾ। ਆਪਣੇ ਦੌਰੇ ਸਮੇਂ ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨਾਲ ਉਹਨਾਂ ਦੀਆਂ ਫਸਲਾਂ ਸੰਬੰਧੀ ਗੱਲਬਾਤ ਕੀਤੀ, ਉੱਥੇ ਹੜ੍ਹਾਂ ਕਾਰਨ ਬੇਘਰ ਹੋਏ ਲੋਕਾਂ ਨਾਲ ਵੀ ਰਾਹਤ ਪ੍ਰਬੰਧਾਂ ਸੰਬੰਧੀ ਗੱਲਬਾਤ ਕੀਤੀ। ਉਨ੍ਹਾਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਹੜ੍ਹਾਂ ਦੀ ਮਾਰ ਕਾਰਨ ਉਹਨਾਂ ਨੂੰ ਸਰਕਾਰ ਤੋਂ ਯੋਗ ਮੁਆਵਜ਼ਾ ਦਿਵਾਇਆ ਜਾਵੇਗਾ, ਬੇਸ਼ੱਕ ਉਹਨਾਂ ਨੂੰ ਕੋਈ ਸੰਘਰਸ਼ ਕਿਉਂ ਨਾ ਕਰਨਾ ਪਵੇ। ਬੀਬਾ ਹਰਸਿਮਰਤ ਕੌਰ ਵੱਲੋਂ ਆਪਣੇ ਦੌਰਾ ਸ਼ੁਰੂ ਕਰਨ ਤੋਂ ਪਹਿਲਾਂ ਪ੍ਰੀਤ ਪੈਲਸ ਬੁਢਲਾਡਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਪੌਦੇ ਵੀ ਵੰਡੇ ਗਏ, ਜਿਸ ਦੀ ਸ਼ੁਰੂਆਤ ਉਹਨਾਂ ਵੱਲੋਂ ਪ੍ਰੀਤ ਪੈਲਸ ਵਿਖੇ ਪੌਦਾ ਲਗਾ ਕੇ ਕੀਤੀ ਗਈ।
ਕਿੱਥੇ ਗੱਡਾ ਹੈ, ਕਿੱਥੇ ਜਾਊਂਗਾ?
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਸਾਰੇ ਕਿਹੜੇ ਇੱਕੋ ਹੀ ਪਿੰਡ ਦੇ ਨੇ ਸਾਰੇ ਚਾਰੋਂ ਸਾਰੇ?
ਇਹ ਦਾਤੇਵਾਸ ਦੇ
ਅੱਛਾ, ਅੱਛਾ, ਰੰਗੜਿਆਲ 'ਚ ਤੇ ਦਾਤੇਵਾਸ 'ਚ, ਦੋਵਾਂ ਪਿੰਡਾਂ ਦਾ ਨਾ।
ਰੰਗੜਿਆਲ ਦਾ ਸਰਪੰਚ ਹੈ ਜੀ। ਇਹ ਚ
ਤੇ ਪਾਣੀ ਨਹੀਂ, ਮੈਂ ਇਹ ਪਾਣੀ ਮੀਂਹ ਦਾ ਹੈਗਾ ਕਿ ਕੋਈ?
ਨਹੀਂ, ਅੱਗੇ ਜਾਂਦਾ ਜੀ, ਇਹ ਨਾਲਾ ਅੱਗੇ ਜਾਂਦਾ ਜੀ, ਬ੍ਰਾਂਚ ਹੈ ਡਰੇਨ ਹੈ ਜਿਹੜੀ। ਮੀਂਹ ਦਾ ਵੀ ਜਿਹੜੀ ਬੱਚੋਂ ਨੇ ਨਹਿਰ ਬੱਚੋਂ ਨੇ ਨਹਿਰ
ਪਿੱਛੋਂ ਕਾਫੀ ਪਿੰਡਾਂ ਦਾ ਇਕੱਠਾ ਹੋਇਆ ਜੀ,
ਹਾਂ,
ਟੁੱਟੀ ਹੈ ਜੀ, ਬਸਤੀਆਂ ਤੱਕ, ਬੱਚੋਂ ਤੱਕ ਦਾ ਪਾਣੀ, ਡਰੇਨ ਆ ਜੀ।
ਪਿੱਛੋਂ ਕਾਫੀ ਪਿੰਡਾਂ ਦਾ ਇਕੱਠਾ ਹੋਇਆ ਰੱਤੇ ਖੇੜੇ ਤੱਕ ਦਾ ਜੀ।
ਡਰੇਨ ਹੈ ਬਣੀ ਹੋਈ ਜੀ, ਪੁਲ ਨਹੀਂ ਬਣਿਆ ਉਹਦੇ।
ਇਹਦੇ ਥੱਲੋਂ ਨਹੀਂ ਪੁਲ ਨਹੀਂ ਬਣਿਆ ਜੀ।
ਉਧਰ ਪਿੱਛੇ ਹੋ ਜਾਓ ਯਾਰ।
ਸਾਰੀ ਜਗ੍ਹਾ ਆਹੀ ਪ੍ਰੋਬਲਮ ਆ ਰਹੀ ਹੈ।
ਇੱਕ ਰੇਲਵੇ ਦੀ ਪੁਲੀ ਹੈ ਜੀ।
ਇੱਕ ਆ ਨੈਸ਼ਨਲ ਹਾਈਵੇ ਦੇ ਪੁਲ ਤੇ।
ਸੋਨੇ ਦਾ ਵੀ ਪਾਣੀ ਆਉਂਦਾ ਜੀ।
ਉਰਾ
ਸਾਈਡ ਦਿਓ ਜੀ,
ਇੱਧਰ ਇੱਧਰ ਦੇਖ ਲਓ, ਇਹ ਵਿਚਾਲੇ ਦਾ ਟਿੱਬਾ ਆ ਗਿਆ।
ਅੱਛਾ, ਦੇਖੋ, ਤੇ ਪਿੰਡ ਡੁੱਬਦੇ ਹੀ ਨਹੀਂ। ਇਹ ਗਾਂਹ ਤੋਂ ਤੁਸੀਂ ਆਪ ਹੀ ਧਿਆਨ ਰੱਖਿਆ ਕਰੋ ਇਹ ਸਫਾਈਆਂ ਸਫੂਈਆਂ ਦਾ। ਸਰਕਾਰ ਦੇ ਉੱਤੇ ਆਸਰੇ ਨਾ ਬੈਠੇ ਰਹੋ। ਇਹ ਸਰਕਾਰ ਨੂੰ ਇਹਨਾਂ ਨੂੰ ਕੋਈ ਦੇਣਾ ਚਾਹੀਦਾ। ਔਰ ਨੌਜਵਾਨਾਂ ਦੀ ਕੋਈ ਮੰਗ? ਗਰਾਊਂਡ ਮੇਰੇ ਹੜ੍ਹਾਂ ਦਾ ਵੀ ਜਿੱਥੇ ਵੀ ਨੁਕਸਾਨ ਹੋਇਆ ਹੈਗਾ, ਸਭ ਤੋਂ ਵੱਡੀ ਗੱਲ ਕਿ ਇਹ ਸਰਕਾਰ ਦੇ ਹੁੰਦੇ ਹੋਏ ਜਿੱਥੇ ਉੱਥੇ ਰੇਤੇ ਦੀ ਮਾਈਨਿੰਗ ਹੋ ਰਹੀ ਹੈ, ਉਹ ਰੇਤੇ ਦੀ ਮਾਈਨਿੰਗ ਕਰਕੇ ਸਾਰੇ ਪਿੱਲਰ ਇੰਨੇ ਕਮਜ਼ੋਰ ਹੋ ਗਏ ਕਿ ਜਿਹਦੇ ਕਰਕੇ ਉਹ ਜਿਹੜੇ ਡੈਮ ਹੈਗੇ ਉਹ ਵੀ ਟੁੱਟੀ ਜਾ ਰਹੇ ਨੇ, ਪੁਲ ਵੀ ਟੁੱਟੀ ਜਾ ਰਹੇ ਨੇ, ਬੰਦ ਵੀ ਟੁੱਟ ਰਹੇ ਨੇ। ਤੇ ਇਸ ਤੋਂ ਵੀ ਹੋਰ ਨਿਕੰਮੀ ਗੱਲ ਆ ਕਿ ਜਿੱਥੇ ਸਾਫ਼ ਸਫਾਈ ਕਰਕੇ ਡਰੇਨਾਂ ਦੇ ਵਿੱਚ ਬਰਸਾਤ ਦੇ ਮੀਂਹ ਦੇ ਪਾਣੀ ਵਾਸਤੇ ਉੱਥੇ ਵਿਵਸਥਾ ਬਣ ਸਕਦੀ ਸੀ, ਇੱਥੇ ਚਾਰ ਪੰਜ ਸਾਲਾਂ ਤੋਂ ਸਫਾਈ ਤੱਕ ਨਹੀਂ ਹੋਈ। ਜਿਹੜੇ ਬਾਦਲ ਸਾਹਿਬ ਹਰ ਮੀਂਹ ਦੇ ਮੌਸਮ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਬੁਲਾ ਕੇ ਸਾਰੇ ਅਫਸਰਾਂ ਦਾ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਕਿੰਨਾ ਪੈਸਾ ਦੇਣਾ ਤੇ ਉਹਦੀ ਨਿਗਰਾਨੀ ਕਰਦੇ ਸੀ। ਇਹ ਗੈਰ ਤਜਰਬੇਦਾਰ ਮੁੱਖ ਮੰਤਰੀ ਜਿਹੜੇ ਹੈਗੇ, ਇਹਨਾਂ ਨੂੰ ਨਾ ਤੇ ਪੁੱਛਦੇ ਨੇ ਤੇ ਨਾ ਆਪਦਾ ਆਪ ਸੋਚ ਕਰਦੇ ਨੇ ਵੀ ਮੀਂਹ ਆਊਗਾ ਤਾਂ ਆਪਾਂ ਡਰੇਨਾਂ ਦੀ ਪਤਾ। ਸੋ ਸਾਰੀ ਕਾਗਜ਼ੀ ਕਾਰਵਾਈ ਜਿਹੜੀ ਚੱਲ ਰਹੀ, ਜਿਹਦੇ ਕਰਕੇ ਅੱਜ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਆ ਇੱਥੇ ਬੈਠੇ ਨੇ ਮਕਾਨਾਂ ਦੇ ਪਿੱਛੇ, ਇਹ ਕਹਿੰਦੇ ਇੱਥੇ ਇੱਥੇ ਇੰਨਾ ਇੰਨਾ ਸੱਤ ਸੱਤ ਫੁੱਟ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ ਵਿਚਾਰੇ, ਕਿਸ ਹਾਲਾਤ 'ਚ। ਪਿਛਲੇ ਪਿੰਡ 'ਚ ਮੈਂ ਜਲਵੇੜਾ 'ਚ ਗਈ, ਚਾਰੋਂ ਪਾਸੋਂ ਪਾਣੀ 'ਚ ਡੁੱਬਿਆ ਹੋਇਆ ਮਕਾਨ, ਦਸ ਦਸ ਫੁੱਟ ਪਾਣੀ, ਕਿਸੇ ਦੀ ਕੰਧ ਢਹਿ ਗਈ, ਕਿਸੇ ਦਾ ਘਰ ਢਹਿਣ ਵਾਲਾ ਹੈਗਾ, ਕਿਸੇ ਦੇ ਮਕਾਨ 'ਚ ਆ ਗਿਆ। ਤੇ ਮੁੱਖ ਮੰਤਰੀ ਸਾਹਿਬ ਨੇ ਅੱਜ ਤਾਈਂ ਇਹ ਐਲਾਨ ਨਹੀਂ ਕੀਤਾ ਕਿ ਜਿਹੜੇ ਪੰਜਾਬ 'ਚ ਪਾਣੀ, ਜਿਨ੍ਹਾਂ ਦੇ ਖੇਤ ਬਰਬਾਦ ਹੋ ਗਏ, ਠੇਕੇ 'ਚ ਜ਼ਮੀਨ ਲਿੱਤੀ ਸੀ, ਗਰੀਬਾਂ ਦੀ ਮਜ਼ਦੂਰੀ ਮਾਰੀ ਗਈ, ਕਿ ਵੀ ਤੁਹਾਨੂੰ ਕਿੰਨਾ ਮੁਆਵਜ਼ਾ ਦੇਵਾਂਗੇ। ਤੁਹਾਡਾ ਮਕਾਨ ਢਹਿ ਗਿਆ ਜਾਂ ਤੁਹਾਡੇ ਮਕਾਨ 'ਚ ਟੁੱਟ ਗਿਆ, ਖਰਾਬ ਹੋ ਗਿਆ, ਤੁਹਾਨੂੰ ਕਿੰਨਾ ਮੁਆਵਜ਼ਾ? ਕੋਈ ਲੋਕਾਂ ਦੇ ਵਿੱਚ ਆਸ ਤਾਂ ਹੋਏ। ਨਹੀਂ ਤਾਂ ਇਹ ਹਾਲ ਹੋ ਰਿਹਾ ਕਿ ਜਿਨ੍ਹਾਂ ਦਾ ਸਾਰਾ ਕੁਝ ਰੁੱਲ ਗਿਆ, ਉਹਨਾਂ ਨੂੰ ਤਾਂ ਗਾਂਹ ਹੁਣ ਮਾਝੇ ਸਾਈਡ 'ਚ ਤਾਂ ਕਹਿੰਦੇ ਅਜੇ ਜਿੰਨਾ ਇੱਥੇ ਜਦ ਪਾਣੀ ਬੈਠੂਗਾ, ਉਹਦੇ ਬਾਅਦ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਰੇਤਾ, ਅਗਲੀ ਫਸਲ ਵੀ ਨਹੀਂ ਲਗਾਈ ਜਾਊਗੀ। ਤੇ ਇਹਨਾਂ ਲਈ ਕੋਈ ਆਸ ਤਾਂ ਤੁਸੀਂ ਦੋ ਵੀ ਤੁਹਾਨੂੰ ਇੰਨਾ ਮੁਆਵਜ਼ਾ ਦੇਵਾਂਗੇ। ਇਹ ਜਿਹੜੇ ਲੋਕੀ ਇੱਥੇ ਬੈਠੇ ਨੇ, ਜਿਨ੍ਹਾਂ ਗਰੀਬਾਂ ਦੇ ਮਕਾਨ ਗਏ, ਜਿਨ੍ਹਾਂ ਦੀ ਫਸਲ ਗਈ, ਕੋਈ ਤੁਸੀਂ ਆਸ ਵਾਸਤੇ ਕੋਈ, ਮੈਂ ਕੱਲ ਵੀ ਕਿਹਾ ਸੀ ਕਿ ਤੁਸੀਂ ਇੱਕ ਹੈਲਪਲਾਈਨ ਨੰਬਰ ਐਲਾਨ ਕਰੋ, ਉਸ ਨੰਬਰ 'ਚ ਲੋਕੀ ਤੁਹਾਨੂੰ ਕਿਸੇ ਚੀਜ਼ ਦੀ ਮਦਦ। ਕੱਲ ਤੋਂ ਮੈਂ ਮਾਨਸਾ ਦੇ ਪਿੰਡ, ਬੁਢਲਾਡਾ ਦੇ ਪਿੰਡ ਹੈ, ਕੀ ਮੰਗ ਰਹੇ ਲੋਕੀ? ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਪੰਪ ਸੈੱਟ ਦੇ ਦਿਓ। ਕਿੰਨਾ ਖਰਚਾ ਹੁੰਦਾ ਹੈ? ਸਰਕਾਰਾਂ ਦੇ ਕੋਲ ਵੱਡੇ ਖਜ਼ਾਨੇ ਹੁੰਦੇ, ਡਿਜ਼ਾਸਟਰ ਰਿਲੀਫ ਫੰਡ 'ਚ ਹਜ਼ਾਰਾਂ ਕਰੋੜ ਰੁਪਏ ਹੁੰਦੇ ਨੇ, ਪਰ ਦੇਣ ਵਾਲਾ ਕੋਈ ਬਣੇ। ਸੋ ਇਸ ਗੱਲ ਦਾ ਅਫਸੋਸ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਨੀ ਆ ਕਿ ਤੁਹਾਡੇ ਫਸਲਾਂ ਜਿਹੜੀ ਡੁੱਬੀਆਂ ਹੈਗੀਆਂ, ਇਹਦੇ ਵਾਸਤੇ ਮੁਆਵਜ਼ਾ ਲੈਣ ਵਾਸਤੇ ਪੂਰੇ ਧਰਨੇ ਮਾਰ ਕੇ ਲੜਾਈ ਲੜਾਂਗੇ। ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈਏ, ਹੁਣ ਇਹ ਸਰਕਾਰ ਨੂੰ ਮਜਬੂਰ ਕਰਾਂਗੇ। ਜਿਹੜੇ ਗਰੀਬਾਂ ਦੇ ਮਕਾਨਾਂ ਦਾ ਨੁਕਸਾਨ ਹੈ, ਉਹਦੇ ਵਾਸਤੇ ਵੀ ਮੁਆਵਜ਼ਾ ਮੰਗਾਂਗੇ। ਤੇ ਇਹ ਸਰਕਾਰ ਜੇ ਤੁਹਾਨੂੰ ਤੁਹਾਡਾ ਬਣਦਾ ਹੋਇਆ ਹੱਕ ਨਹੀਂ ਦਿੰਦੀ, ਤੇ ਫਿਰ ਸਾਲ ਬਾਅਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ। ਜਦ ਨਰਮਾ ਮਰਿਆ ਸੀ, ਸਾਢੇ ਅੱਠ ਸੌ ਕਰੋੜ, ਹਜ਼ਾਰ ਕਰੋੜ ਅਸੀਂ ਵੰਡਤਾ, ਤੇ ਅਸੀਂ ਗਾਂਹ ਵੀ ਵੰਡ ਸਕਦੇ ਹਾਂ। ਇਹ ਨਹੀਂ ਦੇ ਸਕਦੇ ਤੇ ਅਸੀਂ ਦੇਣ ਵਾਲੇ ਬਣਾਂਗੇ। ਮੁੱਖ ਮੰਤਰੀ ਜਾ ਕੇ ਦੂਜੇ ਸੂਬਿਆਂ 'ਚ ਫਿਰ ਰਿਹਾ, ਜਦ ਆਪ ਦਾ ਪੰਜਾਬ ਡੁੱਬ ਰਿਹਾ ਹੈ, ਤੇ ਵਾਪਸ ਆ ਕੇ ਕਹਿੰਦਾ ਮੈਂ ਹੈਲੀਕਾਪਟਰ ਤੁਹਾਨੂੰ ਦਿੱਤਾ। ਤੇ ਹੈਲੀਕਾਪਟਰ ਦੇ ਨਾਲ ਲੋਕਾਂ ਦਾ ਢਿੱਡ ਭਰ ਜੂਗਾ? ਹੈਲੀਕਾਪਟਰ ਪਾਣੀ ਤੇ ਉਤਰ ਜੂਗਾ? ਫਿਰ ਫੋਟੋ ਖਿੱਚਣ ਵਾਸਤੇ ਇੱਕ ਥ੍ਰੀ ਵੀਲਰ ਸਕੂਟਰ ਦੇ ਵਿੱਚ ਕਿਲੋ ਕਿਲੋ ਦੇ ਪੈਕੇਟ ਫੜ ਕੇ ਉਹ ਉਹ ਸੌ ਫੁੱਟ ਉੱਪਰ ਹੈਲੀਕਾਪਟਰ ਤੋਂ ਸਿੱਟੀ ਜਾ ਰਹੇ ਪਾਣੀ 'ਚ। ਮਤਲਬ ਤੁਸੀਂ ਲੋਕਾਂ ਦਾ ਖਰਚਾ ਵੀ ਕਰ ਰਹੇ ਹੋ ਤੇ ਮਜ਼ਾਕ ਵੀ ਬਣਾ ਰਹੇ ਹੋ। ਤੇ ਜੇ ਮੁੱਖ ਮੰਤਰੀ ਇਹੋ ਜਿਹਾ ਹੈ ਤਾਂ ਫਿਰ ਪ੍ਰਸ਼ਾਸਨ ਨੇ ਤਾਂ ਐਮਐਲਏ ਨੇ ਕੀ ਕਰਨਾ? ਉਹ ਤਾਂ ਫੋਟੋ ਖਿੱਚਣ ਤੇ ਜੋਗੀ ਹੈਗੇ। ਲੇਕਿਨ ਕੋਈ ਗੱਲ ਨਹੀਂ, ਆਪਣੀ ਸਰਕਾਰ ਤੁਸੀਂ ਬਣਾਓ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਸਰਕਾਰ ਹੈ। ਸੁੱਖ ਦੁੱਖ ਦੇ ਵੇਲੇ ਅੱਜ ਵੀ ਖੜੇ ਆ, ਜਿੰਨੇ ਜੋਗੇ ਅੱਜ ਕਰੀ ਜਾ ਰਹੇ ਆ। ਜਿਸ ਦਿਨ ਸਰਕਾਰ ਬਣ ਗਈ, ਜਿਹੜਾ ਕੰਮ ਇਹਨਾਂ ਨੇ ਨਹੀਂ ਕੀਤਾ, ਉਹ ਡਰੇਨਾਂ ਵੀ ਸਾਫ਼ ਹੋਣਗੀ, ਉਹ ਬੰਨ ਵੀ ਪੱਕੇ ਹੋਣਗੇ, ਉਹ ਪੁਲ ਵੀ ਬਣਨਗੀਆਂ, ਉਹ ਨਹਿਰਾਂ, ਇਹ ਪਾਣੀ ਦਾ ਪੱਕਾ ਇੰਤਜ਼ਾਮ ਕੀਤਾ ਜਾਊਗਾ। ਇਹਨਾਂ ਦੀ ਤਰ੍ਹਾਂ ਨਹੀਂ ਕਿ ਜਦ ਸਮਾਂ ਆਂਦਾ ਹੈ ਤੇ ਮਾੜਾ ਮੋਟਾ ਲਿਪਾ ਪੋਤੀ ਕਰ ਦੋ ਤਾਂ ਫਿਰ ਭੁੱਲ ਜਾਓ।